ਤੁਹਾਨੂੰ ਦੱਸ ਦਈਏ ਕਿ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਕੀਤਾ ਸੀ ਤਾਂ ਜਦੋਂ ਰਿਹਾ ਹੋ ਕੇ ਬਾਹਰ ਆਏ ਸੀ ਤਾਂ ਉਹਨਾਂ ਨੇ ਵੀ ਇਹ ਗੱਲ ਕੀਤੀ ਸੀ ਵੀ ਮੇਰੀ ਬੈਰਕ ਦੇ ਵਿੱਚ ਕੈਮਰੇ ਲਗਾਏ ਗਏ ਸੀ, ਜਿਹਦੇ
ਪਰ ਜੋ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਨਿਆਂਇਕ ਹਿਰਾਸਤ ਭੇਜਣ ਤੋਂ ਬਾਅਦ bikram singh majithia ਨੂੰ ਨਾਭੇ ਦੀ ਸਖਤ ਸੁਰੱਖਿਆ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਪਤਾ ਲੱਗਿਆ ਜੋ ਆ ਰਿਹਾ ਕਿ bikram singh majithia ਦੇ ਬਾਹਰ ਜਿਹੜੀ ਬੈਰਕ ਹੈ ਉੱਥੇ ਵੀ ਦੋ ਕੈਮਰੇ ਲਾ ਦਿੱਤੇ ਗਏ ਨੇ। ਕਹਿੰਦੇ ਆ ਹੈ ਕਿ ਨਹੀਂ ਸਾਨੂੰ ਨਹੀਂ ਪਤਾ, ਉਹਦਾ ਕਨੈਕਸ਼ਨ ਕਹਿੰਦੇ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਵੀ ਜੋੜ ਦਿੱਤਾ ਗਿਆ। ਇਹਦੇ ਬਾਰੇ ਜੇਲ੍ਹ ਮੈਨੂਅਲ ਕੀ ਕਹਿੰਦਾ, ਜੇਲ੍ਹ ਦੇ ਨਿਯਮ ਕੀ ਕਹਿੰਦੇ ਨੇ, ਸਿਧਾਂਤ ਕੀ ਕਹਿੰਦੇ ਨੇ, ਇਹ ਤਾਂ ਵਕੀਲ ਸਾਹਿਬਾਨ ਦੱਸ ਸਕਦੇ ਆ। ਉੱਥੇ ਸਿੱਧੀ ਨਜ਼ਰ ਕਿਸੇ ਕੋਲ ਜਾਣੀ ਚਾਹੀਦੀ ਹੈ ਕਿ ਨਹੀਂ ਜਾਣੀ ਚਾਹੀਦੀ, ਭਾਵੇਂ ਮੁੱਖ ਮੰਤਰੀ ਸਾਹਿਬ ਹੋਣ, ਇਹ ਤਾਂ ਉਹ ਦੱਸ ਸਕਦੇ ਆ। ਉਹਨਾਂ ਨੇ ਸਭ ਤੋਂ ਪਹਿਲਾਂ ਜੇਲ੍ਹ ਅਧਿਕਾਰੀਆਂ ਨੂੰ ਬੇਨਤੀ ਕੀਤੀ ਕਿ ਮੈਨੂੰ ਗੁਟਕਾ ਸਾਹਿਬ ਦਿੱਤਾ ਜਾਵੇ, ਮੈਂ ਪਾਠ ਕਰਨਾ, ਕਿਉਂਕਿ ਉਹ ਪੋਸਟ ਗ੍ਰੈਜੂਏਟ ਹੈ, ਅਖਬਾਰ ਵੀ ਉਹਨਾਂ ਦੀ ਬੈਰਕ 'ਚ ਜਾਂਦਾ ਹੋਵੇਗਾ।
ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। bikram singh majithia ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਮੋਹਾਲੀ ਦੀ ਅਦਾਲਤ ਨੇ ਗਿਆਰਾਂ ਦਿਨ ਦੇ ਰਿਮਾਂਡ ਤੋਂ ਬਾਅਦ ਉਹਨਾਂ ਨੂੰ ਨਾਭੇ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ। ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ bikram singh majithia ਦੀ ਬੈਰਕ ਦੇ ਵਿੱਚ ਕੈਮਰੇ ਲਗਾ ਦਿੱਤੇ ਗਏ ਨੇ, ਆਸੇ-ਪਾਸੇ ਕੈਮਰੇ ਲਗਾ ਦਿੱਤੇ ਗਏ ਨੇ। ਜਿਹੜੀ ਉਹ ਵੀਡੀਓ ਹੈ ਉਹ ਅਧਿਕਾਰੀ ਤਾਂ ਦੇਖਦੇ ਦੇਖਦੇ ਨੇ, ਤਾਂ ਉਹ ਵੀਡੀਓ ਹੈ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੇ ਵੀ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਕੀਤਾ ਸੀ ਤਾਂ ਜਦੋਂ ਰਿਹਾ ਹੋ ਕੇ ਬਾਹਰ ਆਏ ਸੀ ਤਾਂ ਉਹਨਾਂ ਨੇ ਵੀ ਇਹ ਗੱਲ ਕੀਤੀ ਸੀ ਵੀ ਮੇਰੀ ਬੈਰਕ ਦੇ ਵਿੱਚ ਕੈਮਰੇ ਲਗਾਏ ਗਏ ਸੀ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਵੀ ਬੈਰਕ ਦੇ ਬਾਹਰ ਕੈਮਰੇ ਲਗਾਣੇ, ਅਜਿਹਾ ਕੀ ਜੁਰਮ ਕਰਤਾ ਮਜੀਠੀਆ ਸਾਹਿਬ ਨੇ ਜੀ?
ਦੇਖੋ, ਜਿਹੜਾ ਇਹ ਕਿਸੇ ਅਧਿਕਾਰੀ ਦੀ ਗੱਲ ਕਰੀਏ, ਪੁਸ਼ਟੀ ਹੋਈ ਹੈ ਇਹ ਤਾਂ ਨਹੀਂ ਮੈਨੂੰ ਪਤਾ, ਪਰ ਜੋ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਨਿਆਂਇਕ ਹਿਰਾਸਤ ਭੇਜਣ ਤੋਂ ਬਾਅਦ bikram singh majithia ਨੂੰ ਨਾਭੇ ਦੀ ਸਖਤ ਸੁਰੱਖਿਆ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ, ਜਿੱਥੇ ਪਹਿਲਾਂ ਵੀ ਕਈ ਆਗੂ ਰਹੇ ਨੇ। ਸੁਖਪਾਲ ਸਿੰਘ ਖਹਿਰਾ ਨੂੰ ਇੱਥੇ ਰੱਖਿਆ ਗਿਆ, ਸਾਧੂ ਸਿੰਘ ਧਰਮਸੋਤ ਜਿਹੜਾ ਸਾਧੂ ਸੁਭਾਅ ਬੰਦਾ ਹੈ ਉਹਨੂੰ ਵੀ ਇੱਥੇ ਰੱਖਿਆ ਗਿਆ, ਤੇ ਹੁਣ bikram singh majithia ਨੂੰ, ਪਹਿਲਾਂ bikram singh majithia ਨੂੰ ਪਟਿਆਲਾ 'ਚ ਲਗਭਗ ਸਾਢੇ ਕੁ ਚਾਰ ਪੰਜ ਮਹੀਨੇ ਰਹਿਣਾ ਪਿਆ ਸੀ ਤੇ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲੀ ਸੀ।
ਪਤਾ ਲੱਗਿਆ ਜੋ ਆ ਰਿਹਾ ਕਿ Bikram Singh Majithia ਦੇ ਬਾਹਰ ਜਿਹੜੀ ਬੈਰਕ ਹੈ ਉੱਥੇ ਵੀ ਦੋ ਕੈਮਰੇ ਲਾ ਦਿੱਤੇ ਗਏ ਨੇ। ਇਸੇ ਤਰ੍ਹਾਂ ਉਹਨਾਂ ਦੇ ਨਜ਼ਦੀਕ ਵੀ ਸੂਤਰਾਂ ਦੇ ਹਵਾਲੇ ਦੀ ਖਬਰ ਹੈ ਕਿ ਜਿਹੜੇ ਉਹ ਕੈਮਰੇ ਲੱਗੇ ਨੇ ਉਹਨਾਂ ਦਾ ਇੱਕ ਤਾਂ ਜੇਲ੍ਹ ਸੁਪਰਡੈਂਟ ਸਾਹਿਬ ਦੇਖਦੇ ਹੋਣਗੇ, ਉਹਨਾਂ ਦੀ ਨਿਗਰਾਨੀ 'ਚ ਹੁੰਦਾ। ਦੂਜਾ ਕਹਿੰਦੇ ਕਹਿੰਦੇ ਆ ਹੈ ਕਿ ਨਹੀਂ ਸਾਨੂੰ ਨਹੀਂ ਪਤਾ, ਉਹਦਾ ਕਨੈਕਸ਼ਨ ਕਹਿੰਦੇ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਵੀ ਜੋੜ ਦਿੱਤਾ ਗਿਆ। ਪਤਾ ਨਹੀਂ ਇਹ ਕਿੱਥੋਂ ਤੱਕ ਸੱਚ ਹੈ, ਕਿੱਥੋਂ ਤੱਕ ਝੂਠ ਹੈ। ਜੇ ਲਾਇਆ ਹੈ, ਉਹਨਾਂ ਦੇ ਜਿਹੜੇ ਸਫਾਈ ਧਿਰ ਦੇ ਵਕੀਲ ਨੇ ਉਹ ਇਹ ਸਵਾਲ ਸਾਰੇ ਉਠਾਉਂਦੇ ਆ। ਪਹਿਲਾਂ ਜਦੋਂ ਇਹੋ ਮਾਮਲਾ ਸੁਖਪਾਲ ਸਿੰਘ ਖਹਿਰਾ ਨਾਲ ਜੁੜਿਆ ਵਾ ਸੀ ਤੇ ਸੁਖਪਾਲ ਸਿੰਘ ਖਹਿਰਾ ਨੇ ਵੀ ਸਵਾਲ ਉਠਾਏ ਸੀ, ਉਹਨਾਂ ਦਾ ਤਾਂ ਘਰ ਹੀ ਵਕੀਲਾਂ ਦਾ, ਉਹਨਾਂ ਦੇ ਤਾਂ ਨਜ਼ਦੀਕੀ ਰਿਸ਼ਤੇਦਾਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਵੀ ਰਹੇ ਨੇ, ਉਹਨਾਂ ਦਾ ਬੇਟਾ ਮਹਿਤਾਬ ਸਿੰਘ ਵੀ ਵਕੀਲ ਹੈ ਤੇ ਹੁਣ ਵੀ ਬੜੇ ਸੀਨੀਅਰ ਵਕੀਲ ਨੇ Bikram Singh Majithia ਦੇ। ਸਾਡੇ ਆਪਣੇ ਪਟਿਆਲੇ ਦੇ ਅਰਸ਼ਦੀਪ ਸਿੰਘ ਕਲੇਰ, ਜਿਹੜੇ ਕਿ ਸਰਦਾਰ ਸਤਨਾਮ ਸਿੰਘ ਕਲੇਰ ਦੇ ਬੇਟੇ ਨੇ। ਇਹਦੇ ਬਾਰੇ ਜੇਲ੍ਹ ਮੈਨੂਅਲ ਕੀ ਕਹਿੰਦਾ, ਜੇਲ੍ਹ ਦੇ ਨਿਯਮ ਕੀ ਕਹਿੰਦੇ ਨੇ, ਸਿਧਾਂਤ ਕੀ ਕਹਿੰਦੇ ਨੇ, ਇਹ ਤਾਂ ਵਕੀਲ ਸਾਹਿਬਾਨ ਦੱਸ ਸਕਦੇ ਆ ਕਿ ਉਹਨਾਂ ਦਾ ਉੱਥੇ ਸਿੱਧੀ ਨਜ਼ਰ ਕਿਸੇ ਕੋਲ ਜਾਣੀ ਚਾਹੀਦੀ ਹੈ ਕਿ ਨਹੀਂ ਜਾਣੀ ਚਾਹੀਦੀ, ਭਾਵੇਂ ਮੁੱਖ ਮੰਤਰੀ ਸਾਹਿਬ ਹੋਣ, ਇਹ ਤਾਂ ਉਹ ਦੱਸ ਸਕਦੇ ਆ। ਪਰ ਇਹ ਚਰਚਾ ਚੱਲ ਰਹੀ ਹੈ ਕਿ ਉਹਨਾਂ ਦੀ ਬੈਰਕ ਵਿੱਚ ਲਾਏ ਹੋਏ ਕੈਮਰੇ ਬਾਹਰ ਉਹਨਾਂ ਦੀ ਫੁਟੇਜ ਸਪੈਸ਼ਲ ਤੌਰ ਤੇ ਜਾ ਰਹੀ ਹੈ, ਹੋਵੇਗਾ। ਤੇ ਇਹ ਵੀ ਪਤਾ ਲੱਗਿਆ ਸੂਤਰਾਂ ਦੇ ਹਵਾਲੇ ਤੋਂ ਜਦੋਂ Bikram Singh Majithia ਨੂੰ ਨਾਭੇ ਦੀ ਸਖਤ ਸੁਰੱਖਿਆ ਜੇਲ੍ਹ ਵਿੱਚ ਲਿਆਂਦਾ ਗਿਆ, ਉਹਨਾਂ ਨੇ ਸਭ ਤੋਂ ਪਹਿਲਾਂ ਜੇਲ੍ਹ ਅਧਿਕਾਰੀਆਂ ਨੂੰ ਬੇਨਤੀ ਕੀਤੀ ਕਿ ਮੈਨੂੰ ਗੁਟਕਾ ਸਾਹਿਬ ਦਿੱਤਾ ਜਾਵੇ, ਮੈਂ ਪਾਠ ਕਰਨਾ ਹੁੰਦਾ। ਇਹ ਪਤਾ ਲੱਗਿਆ ਕਿ ਜੇਲ੍ਹ ਅਧਿਕਾਰੀਆਂ ਨੇ ਜੋ ਗੁਟਕਾ ਸਾਹਿਬ ਦੀ ਉਹਨਾਂ ਨੇ ਮੰਗ ਕੀਤੀ, ਮੇਰਾ ਖਿਆਲ ਉਹ ਨਿਤਨੇਮ ਵਾਲੇ ਹੋਣਗੇ, ਜੋ ਵੀ ਗੁਟਕਾ ਸਾਹਿਬ ਦੀ ਮੰਗ ਕੀਤੀ ਉਹ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਮੁਹੱਈਆ ਕਰਾ ਦਿੱਤਾ।
ਕਿਉਂਕਿ ਉਹ ਪੋਸਟ ਗ੍ਰੈਜੂਏਟ ਹੈ, ਅਖਬਾਰ ਵੀ ਉਹਨਾਂ ਦੀ ਬੈਰਕ 'ਚ ਜਾਂਦਾ ਹੋਵੇਗਾ। ਜੇ ਬੀ ਕਲਾਸ ਜੇਲ੍ਹ ਲੱਗੀ ਹੋਵੇ ਤਾਂ ਇਹ ਸਾਰਾ ਕੁਝ ਮਿਲਦਾ, ਕਈ ਤਾਂ ਇਹ ਵੀ ਬਣ ਜਾਂਦੀ ਹੈ, ਸਿਆਸੀ ਕੈਦੀ ਵੀ ਬਣ ਜਾਂਦੇ ਆ, ਪਰ ਇਹ ਮਾਮਲਾ ਆਮਦਨ ਤੋਂ ਵੱਧ ਜਾਇਦਾਦ ਦਾ ਹੈ। ਸੋ Bikram Singh Majithia ਦੇ ਜਿਹੜਾ ਇਹ ਗੁਟਕਾ ਸਾਹਿਬ ਤੇ ਹੋਰ ਅਸਲ ਰੌਲਾ ਸਭ ਤੋਂ ਵੱਧ ਇਹੀ ਪੈ ਰਿਹਾ ਹੈ, ਤੇ ਇਹਦੇ ਉੱਤੇ ਅਰਸ਼ਦੀਪ ਸਿੰਘ ਕਲੇਰ ਦਾ ਪੱਖ ਵੀ ਆਪਾਂ ਚੰਗਾ ਹੋਵੇ ਜੇ ਇਨ ਭਵਿੱਖ ਦੇ ਵਿੱਚ ਤੁਸੀਂ ਲੈ ਲਵੋ ਕਿ ਇਹ ਪੋਸੀਬਲ ਹੈ ਨਹੀਂ ਹੈ।
ਜੀ
ਲੇਕਿਨ ਸੁਖਪਾਲ ਸਿੰਘ ਖਹਿਰਾ ਨੇ ਇਹਦੇ ਤੇ ਬਹੁਤ ਵਾਰ ਮਾਮਲੇ ਉਠਾਏ ਸੀ। ਸੋ ਇਹ ਸਾਰੇ ਦਾ ਸਾਰਾ ਜੇਲ੍ਹ ਮੈਨੂਅਲ ਹੀ ਦੱਸ ਸਕਦੇ ਆ, ਜੇਲ੍ਹ ਸੁਪਰਡੈਂਟ ਦੱਸ ਸਕਦੇ ਆ ਕਿ ਅਜਿਹਾ ਸੰਭਵ ਹੈ ਜਾਂ ਨਹੀਂ।
ਜੀ। ਸੋ ਜਿੱਦਾਂ ਕਿ Bikram Singh Majithia ਨੂੰ ਲੈ ਕੇ ਇੱਕ ਨਵੀਂ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਹੈ, ਹੁਣ ਵੇਖਣਾ ਹੋਵੇਗਾ Bikram Singh Majithia ਦੇ ਮਾਮਲੇ ਨੂੰ ਲੈ ਕੇ ਅੱਗੇ ਕੀ ਨਵਾਂ ਮੋੜ ਆਉਂਦੇ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।